ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਸਮਰ ਵੀਅਰ ਮਸਲੀਨ ਸੂਟ ਆ ਜਿਹੜੇ ਡਿਜੀਟਲ ਪ੍ਰਿੰਟਿੰਗ ਆ, ਉਹ ਸ਼ੇਅਰ ਕਰ ਰਹੇ ਹਾਂ। ਸੋ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦੇ ਆ ਜੀ, ਪ੍ਰੋਸੀਜਰ ਆਪਣਾ ਸੇਮ ਹੈਗਾ। ਤੁਸੀਂ ਸਕਰੀਨਸ਼ਾਟ ਲਓਗੇ ਜਿਹੜੇ ਵੀ ਸੂਟ ਦਾ। ਆਪਣੇ ਕੋਲੇ ਆਲਰੇਡੀ ਇਹ ਫਾਈਵ ਟੂ ਸਿਕਸ ਸੂਟ ਹੈਗੇ ਆ। ਹਾਂਜੀ, ਤੇ ਇਹਦਾ ਆਪਾਂ ਸਾਰਾ ਕੁਝ ਤੁਹਾਨੂੰ ਡਿਟੇਲ 'ਚ ਦਿਖਾਵਾਂਗੇ, ਤੁਸੀਂ ਧਿਆਨ ਨਾਲ ਦੇਖਣਾ ਹੈਗਾ। ਜਿਹਨੇ ਵੀ ਬੁੱਕ ਕਰਨਾ, ਉਸੇ ਸੂਟ ਦਾ ਸਕਰੀਨਸ਼ਾਟ ਲਊਗਾ, then price ਦਾ ਪੁੱਛ ਕੇ ਤੁਸੀਂ ਇਹਨੂੰ ਹੋਲਡ ਕਰਵਾ ਸਕਦੇ ਹੋ। Then payment ਕਰਕੇ ਅਸੀਂ ਤੁਹਾਡਾ ਜਿਹੜਾ ਇਹ ਕੋਰੀਅਰ ਕਰ ਦਾਂਗੇ। ਸੋ ਜਿਵੇਂ ਕਿ ਗਰਮੀਆਂ ਦੇ ਵਿੱਚ ਜੀ ਆਪਾਂ ਸਾਰੇ ਇੱਕ ਤਰ੍ਹਾਂ ਦਾ ਸੂਟ ਜਿਵੇਂ ਵੀਅਰ ਕਰਦੇ ਹਾਂ, ਉਹਦੇ ਵਿੱਚ ਆਪਾਂ ਵਰਕ ਵਾਲੇ, ਬਲੋਕ ਵਾਲੇ, ਜਿਵੇਂ ਕਿ ਆਪਾਂ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸੂਟ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ ਆ। ਸੋ ਇਹ ਵੀ ਬਹੁਤ ਹੀ ਪਿਆਰੀ ਪਾਕਿਸਤਾਨੀ ਸਟਾਈਲ, ਤੁਸੀਂ ਇਹਨੂੰ ਬਣਾ ਕੇ ਲੇਸਿਸ ਨਾਲ ਤੁਸੀਂ ਫਿਨਿਸ਼ਿੰਗ ਦੇ ਕੇ ਤੁਸੀਂ ਇਹਨੂੰ ਬਹੁਤ ਹੀ ਸੋਹਣਾ ਸਟਿਚ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਹੈ ਜੀ, ਬਹੁਤ ਹੀ ਕਲਾਸੀ ਡਿਜ਼ਾਈਨਿੰਗ ਹੈ ਇਹਦੀ। ਤੁਸੀਂ ਦੇਖੋ ਜਿਵੇਂ ਕਿ ਆਲ ਜਿਹੜੇ ਸਾਰੇ ਕਲਰ ਇਹਦੇ ਵਿੱਚ ਬੜੇ ਕੂਲ ਜਿਹੇ ਕਲਰ ਹੈਗੇ ਆ, ਜਿਵੇਂ ਕਿ ਸਮਰ ਦੇ ਹੁੰਦੇ ਹੈਗੇ ਆ। ਸੋ ਇਹਦੇ ਨਾਲ ਜਿਹੜੀ ਬਾਟਮ ਹੈਗੀ ਹੈ ਜੀ, ਪਲੇਨ ਬਾਟਮ ਹੈ ਇਸ ਤਰ੍ਹਾਂ। ਅਗਰ ਤੁਸੀਂ ਵਰਕ ਕਰਨਾ ਬਾਟਮ ਤੇ ਤਾਂ ਵਰਕ ਵੀ ਕਰਵਾ ਸਕਦੇ ਹੋ। ਸੋ ਇਹਦੀ ਪ੍ਰਿੰਟਿੰਗ ਦੇਖੋ ਜੀ। ਇਹਦਾ ਜਿਹੜਾ ਸਕਰੀਨਸ਼ਾਟ ਭੇਜੋਗੇ ਤੁਸੀਂ, ਐਗਜ਼ੈਕਟ ਇਸ ਸੂਟ ਦਾ ਇਸ ਤਰ੍ਹਾਂ ਭੇਜੋਗੇ। ਆਪਾਂ ਤੁਹਾਨੂੰ ਇਹ ਦੇਖੋ, ਸਟੱਫ ਦਾ ਬੇਸ ਦੇਖੋ ਜੀ ਕਿਸ ਤਰ੍ਹਾਂ ਦਾ। ਸੋ ਬਹੁਤ ਹੀ ਸੌਫਟ ਕਾਟਨ ਹੈ। ਔਰ ਇੱਕ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਮਸਲੀਨ ਹੈਗੀ ਹੈ ਜੀ, ਇਹ ਸਾਰੇ ਲਾਈਨਿੰਗ ਲੱਗ ਕੇ ਹੀ ਸੂਟ ਬਣਦੇ ਆ। ਇੱਕ ਵਾਰ ਤੁਸੀਂ ਲਾਈਨਿੰਗ ਲਗਵਾ ਲਓ, ਫਿਰ ਇਹਨੂੰ ਤੁਸੀਂ ਜਿੰਨਾ ਚਿਰ ਮਰਜ਼ੀ ਪਾ ਸਕਦੇ ਹੋ। ਵਿਦਆਊਟ ਲਾਈਨਿੰਗ ਵੀ ਕਈ ਸੂਟ ਆ ਜਿਵੇਂ ਗਹਿਰੇ ਰੰਗ ਦੇ ਹੁੰਦੇ ਆ, ਉਹ ਬਣ ਜਾਂਦੇ ਆ, ਬਟ ਉਹ ਜਦੋਂ ਤੁਸੀਂ ਫਿਰ ਇੱਕ ਦੋ ਵਾਰ ਵੀਅਰ ਕਰਦੇ ਹੋ, ਵਾਸ਼ ਕਰਦੇ ਹੋ, ਤਾਂ ਉਹ ਸ਼ਰਿੰਕ ਜ਼ਿਆਦਾ ਹੁੰਦੇ ਆ ਔਰ ਤੁਹਾਡੇ ਪਾਉਣ ਦੇ ਲਈ ਵੀ ਨਹੀਂ ਰਹਿੰਦੇ ਹੈਗੇ। ਇਸ ਤਰ੍ਹਾਂ ਜੀ ਇਹ ਸਾਈਡਸ ਤੋਂ ਇਸ ਤਰ੍ਹਾਂ ਕੀਤਾ ਹੋਇਆ ਲਾਈਨਸ ਹੈ, ਬਾਰਡਰ ਹੈ ਜੀ ਸਾਰੇ। ਬੜੇ ਖੁੱਲ੍ਹੇ ਡੁੱਲੇ ਦੁਪੱਟੇ ਹੈਗੇ ਆ। ਬਾਟਮ ਇਹਦੀ ਪਲੇਨ ਹੈ ਜੀ। ਸੋ ਪਲੀਜ਼ ਧਿਆਨ ਨਾਲ ਤੁਸੀਂ ਵੀਡੀਓ ਦੇਖਿਓ ਔਰ ਆਪਣੇ ਲਈ ਬੁੱਕ ਕਰਿਓ। ਸੋ ਇਸ ਤਰ੍ਹਾਂ ਦੀ ਬਾਟਮ ਹੈ ਇਹਦੇ ਨਾਲ। ਇਹ ਸੀਗਾ ਜੀ ਆਪਣਾ ਫਰਸਟ ਸੂਟ। ਸੈਕਿੰਡ ਸੂਟ ਹੈਗਾ ਜੀ ਪਿੰਕ ਕਲਰ ਦਾ। ਸੋ ਇਹਦੀ ਵੀ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਹੈ। ਬਹੁਤ ਬਹੁਤ ਹੀ ਪਿਆਰੇ ਦੁਪੱਟਾ ਸੂਟ ਹੈ ਇਹ। ਇਹਦੇ ਨਾਲ ਜਿਹੜੀ ਬਾਟਮ ਹੈਗੀ ਆ, ਇਸ ਤਰ੍ਹਾਂ ਦੀ ਪਿੰਕ ਕਲਰ ਦੀ ਪਲੇਨ ਬਾਟਮ ਹੈ ਔਰ ਇਹਦੇ ਨਾਲ ਇਸ ਤਰ੍ਹਾਂ ਦਾ ਫੋਰ ਸਾਈਡ ਬਾਰਡਰ ਹੈ ਜਿਹੜਾ ਦੁਪੱਟਾ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ ਕਿ ਸਾਰਾ ਦੁਪੱਟੇ ਦੀ ਜਿਹੜੀ ਗ੍ਰੇਸ ਹੈਗੀ ਹੈ ਕਿਸ ਤਰ੍ਹਾਂ ਆਉਂਦੀ ਹੈ। ਸੋ ਇਸ ਤਰ੍ਹਾਂ ਫੁੱਲ ਜਿਹੜਾ ਦੁਪੱਟਾ ਹੈਗਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ। ਇਹਨੂੰ ਸਿੰਪਲ ਤੁਸੀਂ ਲੇਸਿਸ ਨਾਲ ਫਿਨਿਸ਼ਿੰਗ ਕਰਕੇ, ਅਗਰ ਨਹੀਂ ਵੀ ਕਰਨਾ, ਤੁਸੀਂ ਓਨਲੀ ਪੱਲਿਆਂ ਤੇ ਪੀਕੋ ਕਰਵਾ ਸਕਦੇ ਹੋ। ਸੋ ਇਹ ਵੀ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ। ਸੋ ਸਮਰਸ ਲਈ ਆਪਾਂ ਸਪੈਸ਼ਲੀ ਜਿਹੜਾ ਧਿਆਨ ਰੱਖਦੇ ਹੈਗੇ ਆ ਜੀ, ਉਹ ਕਲਰ ਕੰਬੀਨੇਸ਼ਨ ਦਾ ਹੁੰਦਾ, ਕਿਉਂਕਿ ਇੱਕ ਤਾਂ ਆਪਣੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਸੋ ਅਗਰ ਸਟੱਫ ਥੋੜ੍ਹਾ ਬਹੁਤ ਇੱਧਰ ਉੱਧਰ ਚੱਲ ਜਾਂਦਾ, ਅਗਰ ਤੁਸੀਂ ਕਲਰ ਕੰਬੀਨੇਸ਼ਨ ਸਹੀ ਨਹੀਂ ਕਰਦੇ ਤਾਂ ਉਹ ਦੇਖਣ 'ਚ ਜਿਹੜਾ ਸਹੀ ਨਹੀਂ ਲੱਗਦਾ। ਸੋ ਇਹ ਪ੍ਰਿੰਟ ਹੈਗਾ ਜੀ, ਲਾਜਵਰ ਬਲੂ ਸ਼ੇਡ ਜਿਹਾ ਹੈਗਾ ਇਹਦੇ ਵਿੱਚ। ਇਹ ਵੀ ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟਿੰਗ ਹੈ। ਇਹ ਦੇਖ ਸਕਦੇ ਹੋ, ਇਸ ਤਰ੍ਹਾਂ ਫੁੱਲ ਸੂਟ ਹੈ ਜਿਹੜਾ ਇਸ ਤਰ੍ਹਾਂ ਬਣੂਗਾ। ਔਰ ਇਹਦੇ ਨਾਲ ਬਾਟਮ ਬਹੁਤ ਹੀ ਗ੍ਰੀਨਿਸ਼ ਜਾਂ ਲਾਈਟ ਜਾਂ ਸਕਾਈ ਜਿਹਾ ਸ਼ੇਡ ਇਹਦੇ ਨਾਲ ਬਾਟਮ ਹੈਗੀ ਆ। ਸੇਮ ਇਹਦੇ ਨਾਲ ਦੁਪੱਟਾ ਹੈ। ਇਹ ਦੇਖੋ ਜੀ, ਵਿਚਕਾਰ ਲਾਈਨਾਂ ਹੈਗੀਆਂ, ਫੋਰ ਸਾਈਡ ਬਾਰਡਰ। ਸੋ ਇਹ ਵੀ ਬਹੁਤ ਹੀ ਪਿਆਰਾ ਸੂਟ ਹੈ, ਇਹ ਵੀ ਤੁਸੀਂ ਲੈ ਸਕਦੇ ਹੋ। ਪਲੀਜ਼ ਸਕਰੀਨਸ਼ਾਟ ਲੈਣ ਲਈ ਤੁਸੀਂ ਜਿਹੜਾ ਥੋੜ੍ਹਾ ਧਿਆਨ ਨਾਲ ਲਿਓ, ਤਾਂ ਜੋ ਤੁਸੀਂ ਵੀ ਕਨਫਿਊਜ਼ ਨਾ ਹੋਵੋ। ਔਰ ਇਹ ਹੈਗਾ ਜੀ, ਇਹ ਦੇਖੋ ਜੀ, ਇਹ ਵੀ ਬਹੁਤ ਹੀ ਪਿਆਰਾ ਸਮਰਿਸ਼ ਸ਼ੇਡ ਹੈ। ਇਹ ਦੇਖੋ, ਅੰਬੀ ਵਾਲਾ ਡਿਜ਼ਾਈਨ ਜਿਹਾ ਬਣਦਾ ਵਿੱਚ, ਬੜੇ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਲੱਗੇ ਹੋਏ ਆ ਔਰ ਇਸ ਤਰ੍ਹਾਂ ਦੀ ਬਾਟਮ ਹੈ। ਸੋ ਜਿਹੜੇ ਸਟੱਫ ਦੀ ਜਿਵੇਂ ਬਾਟਮ ਹੈਗੀ ਲਾਈਨਸ ਜੀ, ਇਸੇ ਸਟੱਫ ਤੇ ਬਣਿਆ ਹੋਇਆ। ਇਹ ਮਸਲੀਨ ਦੇ ਵਿੱਚ ਹੀ ਸਟੱਫ ਆਉਂਦਾ ਹੈਗਾ। ਸੋ ਇਹਦੇ ਉੱਪਰ ਹੀ ਜਿਹੜਾ ਇਹ ਪ੍ਰਿੰਟਿੰਗ ਹੋਈ ਹੈ, ਇਸੇ ਦੇ ਉੱਪਰ ਹੋਈ ਹੈ, ਇਸ ਸਟੱਫ ਦੇ ਉੱਪਰ ਜਿਹੜੀ ਬਾਟਮ ਦੇ ਵਿੱਚ ਹੋਊਗੀ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜੇ ਸਿਮਿਲਰ ਜੀ ਲਾਈਨ ਆ ਜਾਂ ਚੈੱਕ ਹੈ, ਸੋ ਉਸ ਤਰ੍ਹਾਂ ਦਾ ਹੀ ਸ਼ਰਟ ਹੋਊਗਾ, ਉਸ ਤਰ੍ਹਾਂ ਦਾ ਹੀ ਦੁਪੱਟਾ ਹੋਊਗਾ। ਸੋ ਇਹ ਤੁਸੀਂ ਦੇਖ ਸਕਦੇ ਹੋ, ਦੁਪੱਟਾ ਵੀ ਇਹਦਾ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਇਹ ਦੇਖੋ, ਫੋਰ ਸਾਈਡ ਬਾਰਡਰ ਹੈ ਜੀ, ਵਿੱਚੋਂ ਪਲੇਨ ਹੈ ਔਰ ਬਹੁਤ ਹੀ ਸੌਫਟ ਹੈ ਇਹ ਸਟੱਫ ਵੀ। ਤੁਸੀਂ ਇਹਨੂੰ ਸਿੰਗਲ ਜਿਵੇਂ ਫੜੋਗੇ, ਸੋ ਬਹੁਤ ਸੌਫਟ ਸਟੱਫ ਹੈ। ਸੋ ਤੁਸੀਂ ਇਹ ਲੈ ਸਕਦੇ ਹੋ। ਔਰ ਨੈਕਸਟ ਹੈਗਾ ਜੀ, ਜਿਵੇਂ ਕਿ ਕਰੀਮ ਤੇ ਆਪਾਂ ਰੋਜ਼ਿਜ਼ ਵਾਲਾ ਡਿਜ਼ਾਈਨ ਪਹਿਲਾਂ ਵੀ ਆਪਾਂ ਤੁਹਾਡੇ ਨਾਲ ਕਾਫੀ ਸ਼ੇਅਰ ਕੀਤੇ ਹੈਗੇ ਆ। ਸੋ ਅਗਰ ਤੁਹਾਨੂੰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਚਾਹੀਦੀ ਹੈ ਤਾਂ ਆਪਾਂ ਤੁਹਾਡੇ ਨਾਲ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਾਂਗੇ ਅੱਗੇ ਤੋਂ। ਇਹ ਇੱਕ ਅਲੱਗ ਤਰ੍ਹਾਂ ਦਾ ਕੰਸੈਪਟ ਹੈ।
ਇਹ ਵੀ ਮਸਲੀਨ ਦੇ ਉੱਪਰ ਹੀ ਹੈ। ਇਸ ਤਰ੍ਹਾਂ ਬਾਰਡਰ ਬਣਦਾ ਜੀ, ਇਸ ਤਰ੍ਹਾਂ ਫਲਾਰ ਹੈਗਾ ਔਰ ਗਲੇ ਦੇ ਕੋਲੇ ਡਿਜ਼ਾਈਨਿੰਗ ਹੈ, ਇਹ ਮਸਲੀਨ ਦੇ ਵਿੱਚ ਹੈ। ਔਰ ਇਹਦੀ ਬੈਕ ਤੇ ਵੀ ਇਸ ਤਰ੍ਹਾਂ ਦਾ ਫਲਾਰ ਹੈਗਾ। ਬਾਜੂ ਹੈਗੇ ਆ ਜੀ ਇਹਦੇ, ਇਸ ਤਰ੍ਹਾਂ ਬਾਜੂ ਤੇ ਬਣਦਾ, ਪਲੇਨ ਬਾਟਮ ਹੋਊਗੀ। ਔਰ ਇਹਦਾ ਦੁਪੱਟਾ ਵੀ ਬਹੁਤ ਹੀ ਪਿਆਰਾ ਦੁਪੱਟਾ ਇਹਦਾ, ਇਹ ਦੇਖੋ। ਸੋ ਫੋਰ ਸਾਈਡ ਰੋਜ਼ਿਸ ਵਾਲਾ ਦੁਪੱਟਾ, ਤੁਸੀਂ ਇਹਨੂੰ ਲਾਈਨਿੰਗ ਲਾ ਕੇ ਸਟਿਚ ਕਰਵਾਓ। ਤੇ ਅਗਰ ਤੁਸੀਂ ਗੁਰਦੁਆਰਾ ਸਾਹਿਬ ਲਈ, ਜਿਵੇਂ ਕਿ ਮੇਰੇ ਕੋਲ ਬਹੁਤ ਸਾਰੇ ਜਿਹੜੇ ਐਨ ਆਰ ਆਈ ਕਸਟਮਰ ਜਿਵੇਂ ਮੰਗਦੇ ਆ ਸੂਟਸ, ਤਾਂ ਸੋ ਉਹਦੇ ਲਈ ਇਹ ਬਹੁਤ ਹੀ ਸੋਬਰ ਜੇ ਤੇ ਡਿਫਰੈਂਟ ਜਿਹਾ ਕੰਸੈਪਟ ਹੈ। ਇਹ ਦੇਖੋ, ਪ੍ਰਿੰਟਿੰਗ ਸਾਰਿਆਂ ਦੀ ਬਹੁਤ ਹੀ ਜ਼ਬਰਦਸਤ ਹੈ। ਸੋ ਔਰ ਇਹਦਾ ਜਿਹੜਾ ਕਲਰ ਕੰਬੀਨੇਸ਼ਨ ਹੈ ਉਹ ਵੀ ਬਹੁਤ ਕੂਲ ਹੈ। ਨੈਕਸਟ ਹੈਗਾ ਜੀ, ਇਹ ਸਾਰੇ ਮਸਲੀਨ ਦੀ ਡਿਜ਼ਾਈਨਿੰਗ ਪ੍ਰਿੰਟਿੰਗ ਸੀ। ਸੋ ਜਿਹੜਾ ਇਹ ਵਾਲਾ ਜੀ, ਇਹ ਟੈਬੀ ਦੇ ਵਿੱਚ। ਸੋ ਤੁਸੀਂ ਇਹ ਦੇਖੋ, ਪਿਓਰ ਟੈਬੀ ਦੇ ਵਿੱਚ ਹੈ ਜੀ ਇਹ। ਇਹ ਦੇਖੋ ਜੀ, ਇਸ ਤਰ੍ਹਾਂ ਇਹਦਾ ਮੈਂ ਸਟੱਫ ਦਾ ਬੇਸ ਦਿਖਾਉਣੀ ਆ ਤੁਹਾਨੂੰ। ਟੈਬੀ ਲਾਈਨਸ ਦੇ ਵਿੱਚ ਹੈ, ਬਹੁਤ ਹੀ ਹਲਕਾ ਫੁਲਕਾ ਜਿਹਾ ਇਹ ਸਟੱਫ ਹੈ। ਇਹਨੂੰ ਤੁਸੀਂ ਲਾਈਨਿੰਗ ਲਾ ਕੇ ਸਟਿਚ ਕਰਵਾਓਗੇ, ਬਹੁਤ ਹੀ ਪਿਆਰਾ ਬਣੂਗਾ। ਇਹ ਬਾਜੂ ਦਾ ਡਿਜ਼ਾਈਨ ਹੈ ਜਿਵੇਂ ਇਸ ਤਰ੍ਹਾਂ, ਔਰ ਉੱਪਰ ਹੈ ਜਿਹੜਾ ਇਸ ਤਰ੍ਹਾਂ ਗਲੇ ਦਾ ਡਿਜ਼ਾਈਨ ਹੈ ਜੀ। ਤੁਸੀਂ ਦੇਖ ਸਕਦੇ ਹੋ, ਉੱਪਰ ਗਲੇ ਦਾ, ਨੀਚੇ ਘੇਰੇ ਦਾ ਕੰਸੈਪਟ ਹੈ ਇਸ ਤਰ੍ਹਾਂ ਜੀ। ਔਰ ਇਹਦੇ ਨਾਲ ਜਿਹੜੀ ਬਾਟਮ ਹੈਗੀ ਆ ਉਹ ਤੁਸੀਂ ਦੇਖ ਲਓ, ਇਹਦੇ ਨਾਲ ਪੂਰੀ ਜਿਹੜੀ ਪ੍ਰਿੰਟ ਦੇ ਵਿੱਚ ਬਾਟਮ ਹੈ, ਇਸ ਤਰ੍ਹਾਂ ਫੁੱਲ ਪ੍ਰਿੰਟ ਦੇ ਵਿੱਚ ਹੈ। ਸ਼ਰਟ ਥੋੜਾ ਪਲੇਨ ਹੈ, ਫੁੱਲ ਬਾਟਮ ਹੈ ਜਿਹੜੀ ਉਹ ਫੁੱਲ ਪ੍ਰਿੰਟ ਦੇ ਵਿੱਚ ਹੈ। ਔਰ ਇਹਦੇ ਨਾਲ ਦੁਪੱਟਾ ਵੀ ਇਹ ਲਾਈਟ ਪਰਪਲਿਸ਼ ਜਿਹਾ ਸ਼ੇਡ ਹੈ ਜਿਹੜਾ ਤੁਹਾਨੂੰ ਸ਼ੋ ਹੋ ਰਿਹਾ। ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਜੀ ਉਹ ਵੀ ਤੁਸੀਂ ਦੇਖ ਸਕਦੇ। ਇਹ ਦੇਖੋ, ਵਿੱਚ ਇਹਦੇ ਸੈਂਟਰ ਦੇ ਫਲਾਰ ਹੈ ਔਰ ਫਿਰ ਇਹਦੀ ਜਿਹੜੀ ਪ੍ਰਿੰਟਿੰਗ ਹੈਗੀ ਹੈ ਪੱਲਿਆਂ ਤੇ। ਸੋ ਤੁਸੀਂ ਇਹਨੂੰ ਲੈ ਸਕਦੇ ਹੋ। ਤੁਸੀਂ ਕਲਰ ਹੈ ਜਿਵੇਂ ਇਹਦੇ ਵਿੱਚ ਬਿਲਕੁਲ ਲਾਈਟ ਜਿਹਾ ਕੰਬੀਨੇਸ਼ਨ ਹੀ ਹੈ, ਜਿਵੇਂ ਤੁਹਾਨੂੰ ਦਿਖ ਰਿਹਾ ਹੈਗਾ। ਇਹ ਬਹੁਤ ਹੀ ਸੋਬਰ ਜੀ ਪ੍ਰਿੰਟਿੰਗ ਹੈ ਇਹਦੀ, ਕਲਰ ਹੈ ਸੌਰੀ, ਇਹਦੇ ਵਿੱਚ ਬਹੁਤ ਹੀ ਥੋੜਾ ਜਿਹਾ ਇਸ ਤਰ੍ਹਾਂ ਦਾ ਪ੍ਰਿੰਟਿੰਗ ਕਲਰ ਹੈ। ਸੋ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਜਿਹੜੀ ਇਹਦੀ ਬਾਟਮ ਦੀ ਹੈ।
ਤੁਸੀਂ ਸਕਰੀਨਸ਼ਾਟ ਪਲੀਜ਼ ਕਲੀਅਰ ਭੇਜਿਓ, ਕਿਉਂਕਿ ਸਾਰਿਆਂ ਦੇ ਸਿਮਿਲਰ ਜਿਹੇ ਡਿਜ਼ਾਈਨ ਆ, ਸਿਮਿਲਰ ਜਿਹੇ ਕਲਰ ਹੈਗੇ ਆ। ਸੋ ਆਪਾਂ ਤੁਹਾਡੀ ਸਹੀ ਕਰੈਕਟ ਹੈ ਜਿਹੜੀ ਬੁੱਕ ਕਰ ਸਕੀਏ ਤੁਹਾਡਾ ਸੂਟ। ਸੋ ਉਸ ਤਰ੍ਹਾਂ ਨਾਲ ਤੁਸੀਂ ਸਕਰੀਨਸ਼ਾਟ ਪਲੀਜ਼ ਕਲੀਅਰ ਭੇਜਿਓ। ਕਈ ਵਾਰ ਕੀ ਹੁੰਦਾ, ਸਕਰੀਨਸ਼ਾਟ ਲੈਂਦੇ ਆ ਤਾਂ ਥੋੜ੍ਹਾ ਜਿਹਾ ਜਿਵੇਂ ਸਾਈਡ ਆ ਜਾਂਦੀ ਆ, ਸੋ ਉਹਦੇ ਨਾਲ ਵੀ ਨਹੀਂ ਪਤਾ ਚੱਲਦਾ। ਸੋ ਇਹ ਸੀ ਜੀ ਆਪਣੇ ਸਮਰ ਵੇਅਰ ਮਸਲੀਨ ਦੇ ਡਿਜੀਟਲ ਪ੍ਰਿੰਟਿੰਗ ਵਾਲੇ ਸੂਟਸ, ਔਰ ਹੋਪ ਸੋ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਅਗਰ ਤੁਸੀਂ ਇਹਨਾਂ ਨੂੰ ਆਪਣੇ ਕੋਲੇ ਦੁਬਾਰਾ ਆਉਂਦੇ, ਆਪਾਂ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਆਪਣੇ ਕੋਲੇ ਇਹੀ ਸੂਟ ਆਏ ਹੈਗੇ ਆ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.